ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਵਿੱਚ। ਆਪਾਂ ਹਰ ਰੋਜ਼ ਕੋਈ ਨਾ ਕੋਈ ਨਵਾਂ ਵਿਸ਼ਾ ਲੈ ਕੇ ਤੁਹਾਡੇ ਸ- ਰੂਬਰੂ ਹੁੰਦੇ ਰਹਿੰਦੇ ਆ। ਕੋਈ ਸਾਡਾ ਡਾਕੂਮੈਂਟਸ ਵਗੈਰਾ, ਡਾਕੂਮੈਂਟਸ ਕਿਦਾਂ ਦੇ, ਜਿੱਦਾਂ ਕਿ ਸਾਡੀ ਕੋਈ ਰਜਿਸਟਰੀ ਜਾਂ ਫਿਰ ਕਹਿ ਲਓ ਤੁਸੀਂ ਚੈੱਕ ਬੁੱਕ ਹੋ ਗਈ ਗੁੰਮ, ਇਹੋ ਜਿਹੀਆਂ ਚੀਜ਼ਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਜਦੋਂ ਵੀ ਤੁਹਾਡੇ ਕੋਈ ਰਜਿਸਟਰੀ ਗੁੰਮ ਹੋ ਜਾਂਦੀ ਆ ਜਾਂ ਚੈੱਕ ਗੁੰਮ ਹੋ ਜਾਂਦੀ ਆ, ਚੈੱਕ ਬੁੱਕ ਗੁੰਮ ਹੋ ਜਾਂਦੀ ਆ, ਇਹ ਜਿਹੜੇ ਥੋੜ੍ਹੇ ਜਿਹੇ ਸੈਂਸਿਟਿਵ ਮਾਮਲੇ ਹੋ ਜਾਂਦੇ ਆ, ਕਿਉਂਕਿ ਇਹ ਅਦਾਲਤਾਂ ਨੂੰ ਸੁਣਨ ਯੋਗ ਹੁੰਦੇ ਆ। ਇਹਨਾਂ ਦੀ ਸੁਣਵਾਈ ਮਾਨਯੋਗ ਅਦਾਲਤਾਂ ਕਰਦੀਆਂ। ਇਹ ਗੁੰਮ ਹੋਣ ਬਾਰੇ ਆਪਾਂ ਸਿੱਧੀ ਡਾਇਰੈਕਟ ਜੇ ਕਿਸੇ ਪੁਲਿਸ ਸਟੇਸ਼ਨ ਦੇ ਵਿੱਚ ਜਾਂ ਜਿਹੜੇ ਅੱਜ ਕੱਲ੍ਹ ਸਾਂਝ ਕੇਂਦਰ ਬਣੇ ਆ, ਉਹਨਾਂ ਵਿੱਚ ਰਿਪੋਰਟ ਲਿਖਾਉਣ ਜਾਈਏ ਤਾਂ ਜਿਹੜੇ ਸੰਬੰਧਿਤ ਅਫੀਸ਼ੀਅਲ ਜਿਹੜੇ ਉੱਥੇ ਮੌਜੂਦ ਹੁੰਦੇ ਆ, ਉਹ ਰਪਟ ਦਰਜ ਨਹੀਂ ਕਰਦੇ। ਕਾਰਨ ਉਹਦਾ ਇਹ ਹੈ ਕਿ ਸੀਨੀਅਰ ਅਫਸਰਾਂ ਦੇ ਹੁਕਮ ਹੁੰਦੇ ਆ ਵੀ ਤੁਸੀਂ ਇਹੋ ਜਿਹਾ ਝਮੇਲਾ ਜਿਹੜਾ ਅਦਾਲਤ ਦੇ ਉਚਾਰਨ ਯੋਗ ਹੋਵੇ, ਤੁਸੀਂ ਦਰਜ ਨਹੀਂ ਕਰਨਾ। ਇਸ ਕਰਕੇ ਆਪਣਾ ਵੀਡੀਓ ਮੈਂ ਇਸ ਕਰਕੇ ਬਣਾ ਰਿਹਾ ਵੀ ਥੋੜ੍ਹਾ ਜਿਹਾ ਆਪਾਂ ਜਾਣਕਾਰੀ ਦੇ ਸਕੀਏ। ਜਿਹੜੇ ਮੇਰੇ ਵੀਰ ਭਰਾ ਜਿਨ੍ਹਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈਗੀ, ਉਹ ਕਿਸੇ ਵਕੀਲ ਦੇ ਆਖੇ ਜਾਂ ਜਿਹੜੇ ਅੱਜ ਕੱਲ੍ਹ ਕੈਫੇ ਚੱਲਦੇ ਉਹਨਾਂ ਦੇ ਆਖੇ, ਜਾਂ ਅਗਰ ਜਿਨ੍ਹਾਂ ਨੂੰ ਨਹੀਂ ਜਾਣਕਾਰੀ ਹੈਗੀ ਉਹ ਉਹਨਾਂ ਦੇ ਆਖੇ ਆਣ ਕੇ ਇਹੋ ਜਿਹੀਆਂ ਹਰਕਤਾਂ ਕਰਕੇ ਉਹ ਰਪਟ ਦਰਜ ਕਰਾਉਣ ਆਉਂਦੇ ਹਨ। ਜਦੋਂ ਵੀ ਤੁਸੀਂ ਪੰਜਾਬ ਸਰਕਾਰ ਨੂੰ ਡਿਸਾਈਡ ਕੀਤੇ ਸਾਂਝ ਕੇਂਦਰਾਂ ਵਿੱਚ ਇਹੋ ਜਿਹੀਆਂ ਰਪਟਾਂ ਲਿਖਾਉਣ ਜਾਂਦੇ ਹੋ, ਤੇ ਜਿਹੜਾ ਮੌਜੂਦਾ ਅਫਸਰ ਉੱਥੇ ਕੋਈ ਵੀ ਬੈਠਾ ਹੁੰਦਾ, ਉਹ ਤੁਹਾਨੂੰ ਕਹਿੰਦਾ ਜੀ ਅਸੀਂ ਇਹੋ ਜਿਹੀ ਰਪਟ ਨਹੀਂ ਲਿਖ ਸਕਦੇ। ਉਸ ਦਾ ਮਤਲਬ ਸਹੀ ਹੁੰਦਾ ਵੀ ਅਸੀਂ ਕਿਸੇ ਚੈੱਕ ਬੁੱਕ ਦੀ ਗੁੰਮ ਹੋਣਾ ਜਾਂ ਕਿਸੇ ਰਜਿਸਟਰੀ ਦਾ ਗੁੰਮ ਹੋਣਾ ਅਸੀਂ ਨਹੀਂ ਲਿਖ ਸਕਦੇ, ਇਹ ਸਾਡੇ ਅਧਿਕਾਰ ਖੇਤਰ ਨਹੀਂ ਹੈਗਾ, ਸਾਡੇ ਅਧਿਕਾਰ ਖੇਤਰ ਵਿੱਚ ਨਹੀਂ ਹੈਗਾ। ਕਾਰਨ ਉਸ ਦਾ ਇਹ ਹੁੰਦਾ, ਉਹ ਤੁਹਾਨੂੰ ਸਹੀ ਸੱਚੀ ਸਲਾਹ ਦਿੰਦਾ, ਪਰ ਆਪਾਂ ਕਹਿੰਦੇ ਵੀ ਸਾਨੂੰ ਸ਼ਾਇਦ ਖਰਾਬ ਕਰ ਰਿਹਾ ਹੋਊਗਾ, ਉਹ ਵੀ ਜਾਣ ਬੁੱਝ ਕੇ ਨਹੀਂ ਲਿਖਦਾ। ਪਰ ਇਹ ਕੁਛ ਕੁਝ ਨੁਕਤੇ ਜਿਹੜੇ ਮਾਨਯੋਗ ਅਦਾਲਤਾਂ ਦੇ ਵਿਚਾਰਨ ਯੋਗ ਹੁੰਦੇ ਆ, ਉਹਨਾਂ ਝਮੇਲਿਆਂ ਦੇ ਵਿੱਚ ਮਹਿਕਮਾ ਪੰਜਾਬ ਪੁਲਿਸ ਨਹੀਂ ਫਸਦਾ, ਕਿਉਂਕਿ ਇਹ ਚੀਜ਼ਾਂ ਦਰਜ ਕਰਨ ਯੋਗ ਨਹੀਂ ਹੁੰਦੀਆਂ। ਕਾਰਨ ਉਹਦਾ ਇਹ ਹੁੰਦਾ ਵੀ ਕਈ ਵਾਰੀ ਕਿਸੇ ਦੀ ਕੋਈ ਰਜਿਸਟਰੀ ਦਾ ਝਮੇਲਾ ਹੁੰਦਾ, ਕੋਈ ਕੋਰਟ 'ਚ ਲੱਗੀ ਹੁੰਦੀ ਆ, ਕਈ ਵਾਰੀ ਕੋਈ ਰਜਿਸਟਰੀ ਕਾਗਜ਼ ਪੱਤਰ ਅਦਾਲਤ 'ਚ ਲੱਗਾ ਹੁੰਦਾ, ਅਦਾਲਤ ਉਸ ਨੂੰ ਵਿਚਾਰ ਅਧੀਨ ਲੈਂਦੀ ਆ ਤੇ ਆਓ ਇਸ ਕਰਕੇ ਵੀ ਆਪਾਂ ਜਾਂ ਕੋਈ ਚੈੱਕ ਬੁੱਕ ਕਿਸੇ ਦੀ ਗੁੰਮ ਹੋਈ, ਉਹ ਪੈਸਿਆਂ ਦਾ ਕੇਸ ਲੱਗਾ ਹੁੰਦਾ, ਇਸ ਕਰਕੇ ਵੀ ਆਪਾਂ ਸੰਬੰਧਿਤ ਜਿਹੜਾ ਪੁਲਿਸ ਅਫੀਸ਼ੀਅਲ ਹੁੰਦਾ ਉਹ ਇਹਨਾਂ ਝਮੇਲੇ 'ਚ ਪੈਣ ਤੋਂ ਕਤਰਾਉਂਦਾ। ਇਸ ਕਰਕੇ ਉਹ ਰਪਟ ਗੁੰਮਸ਼ੁਦਗੀ ਜਿਹਨੂੰ ਕਹਿੰਦੇ ਆ ਆਪਾਂ, ਮੇਰੇ ਕਾਗਜ਼ ਗੁੰਮ ਹੋ ਗਏ, ਆਪਾਂ ਕਿਸੇ ਪੁਲਿਸ ਅਫਸਰ ਕੋਲ ਰਪਟ ਲਿਖਾ ਦਈਏ, ਉਹ ਨਹੀਂ ਲਿਖਾਉਂਦਾ। ਇਸੇ ਕਰਕੇ ਨਹੀਂ ਲਿਖਦੇ। ਕਿਆ ਤਾਂ ਕਿਉਂ? ਕਾਰਨ ਉਹਦਾ ਇਹੀ ਆ ਵੀ ਉਹ ਕੋਰਟ ਦੇ ਝਮੇਲਿਆਂ ਵਿੱਚ ਕੰਮ ਪਿਆ ਹੁੰਦਾ, ਹਰ ਇੱਕ ਨੂੰ ਡਰ ਹੁੰਦਾ ਵੀ ਮੈਂ ਕੋਈ ਨਜਾਇਜ਼ ਕਿਸੇ ਦੀ ਰਪਟ ਨਾ ਲਿਖਾਂ। ਕਾਰਨ ਉਹ ਜ਼ਿਆਦੇ ਕੇਸ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਕੇਸ ਜਿਹੜੇ ਉਹ ਕੋਰਟਾਂ ਵਿੱਚ ਲੱਗੇ ਹੋਣ ਤੇ ਤਾਂ ਹੀ ਲੋਕ ਜਿਹੜੀ ਰਪਟ ਗੁੰਮਸ਼ੁਦਗੀ ਲਿਖਾਉਣ ਆਉਂਦੇ ਆ। ਆਪਾਂ ਇਸ ਉੱਤੇ ਹੀ ਅੱਜ ਵਿਚਾਰ ਸਾਰੀ ਕਰਾਂਗੇ। ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ ਇਸ ਵੀਡੀਓ ਨੂੰ ਵੀ ਤੁਹਾਡਾ ਤੁਸੀਂ ਇੱਦਾਂ ਕਰਦੇ, ਕਈ ਲੋਕ ਇੱਦਾਂ ਕਰਦੇ ਆ ਵੀ ਉਹਨਾਂ ਕਿਸੇ ਕੰਪਨੀ ਤੋਂ ਪੈਸੇ ਲਏ ਹੁੰਦੇ ਆ ਜਾਂ ਕਿਸੇ ਸਰਕਾਰੀ ਅਰਧ ਸਰਕਾਰੀ ਦੇ ਅਦਾਰੇ ਤੋਂ ਪੈਸੇ ਲਏ ਹੁੰਦੇ ਆ। ਪੈਸੇ ਲੈ ਕੇ ਉਹਨਾਂ ਨੇ ਆਪਦਾ ਸ਼ੋਰਟੀ ਬਾਉਂਡ ਜਾਣੀ ਕਿ ਜ਼ਿੰਮੇਵਾਰੀ ਵਾਸਤੇ ਕੋਈ ਨਾ ਕੋਈ ਆਪਣੀ ਚੈੱਕ ਬੁੱਕ ਜਾਂ ਚੈੱਕ ਦੇ ਕੁਝ ਪੰਨੇ ਸੰਬੰਧਿਤ ਬੈਂਕ ਨੂੰ ਜਾਂ ਸੰਬੰਧਿਤ ਫਰਮ ਨੂੰ ਦਿੱਤੇ ਹੁੰਦੇ ਆ। ਅਗਰ ਉਸ ਬੰਦੇ ਦੀ ਮਾਲੀ ਹਾਲਤ ਵਿਗੜ ਜਾਂਦੀ ਹੈ ਤਾਂ ਉਹਦਾ ਮਨ ਵੀ ਬਦਲ ਜਾਂਦਾ। ਉਹ ਕਹਿੰਦਾ ਵੀ ਹੁਣ ਆਪਾਂ ਤਾਂ ਫਸ ਗਏ ਹਾਂ, ਹੁਣ ਇਹ ਚੰਗ- ਕੰਮ ਚੋਂ ਕਿੱਦਾਂ ਨਿਕਲਿਆ ਜਾਵੇ। ਉਹ ਮੇਰੇ ਤੇਰੇ ਵਰਗੇ ਕਈ ਜਿਹੜੇ ਹੁੰਦੇ ਕੈਫੇ ਵਾਲੇ ਜਾਂ ਦੂਜੇ ਤੀਜੇ, ਉਹ ਜਿੰਨੇ ਪ੍ਰਧਾਨ ਜਿੰਨੇ ਦੂਜੇ ਤੀਜੇ, ਉਹ ਸਾਰੇ ਇਹੀ ਕੰਮ ਕਰਦੇ। ਜਦੋਂ ਉਹ ਰਪਟ ਲਿਖਾਉਣ ਜਾਂਦੇ ਆ, ਸੰਬੰਧਿਤ ਜਿਹੜਾ ਅਫੀਸ਼ੀਅਲ ਉੱਥੇ ਬੈਠਾ ਹੁੰਦਾ ਉਹ ਕਹਿੰਦਾ ਜੀ ਨਹੀਂ, ਇਹ ਕੋਰਟ ਦਾ ਮਾਮਲਾ, ਇਸ ਕਰਕੇ ਅਸੀਂ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੇ। ਤੇ ਜਿਹੜਾ ਬੰਦਾ ਰਪਟ ਲਿਖਾਉਣ ਜਾਂਦਾ ਉਹ ਕਹਿੰਦਾ ਵੀ ਸਾਨੂੰ ਪਤਾ ਨਹੀਂ ਪੁਲਿਸ ਖਰਾਬ ਕਰ ਰਹੀ ਆ ਜਾਂ ਇਹ ਲਿਖਣ ਤੋਂ ਇਨਕਾਰ ਕਰ ਰਹੇ ਆ ਜਾਂ ਇਹ ਕੁਛ ਚਾਹੁੰਦੇ ਹੋਣਗੇ। ਹਰ ਪੁੱਠੇ ਪਾਸੇ ਨੂੰ ਆਪਾਂ ਤੁਰ ਪੈਂਦੇ ਵੀ ਸ਼ਾਇਦ ਇਹ ਪੈਸੇ ਲੈਣ ਦਾ ਕਰਕੇ ਇੱਦਾਂ ਕਰਦਾ ਹੁੰਦਾ, ਇੱਦਾਂ ਨਹੀਂ। ਜਾਣ ਬੁੱਝ ਕੇ ਤੁਸੀਂ ਕਰਪਸ਼ਨ ਦਾ ਕਾਰਨ ਬਣਾਉਂਦੇ ਹੋ, ਕਿਉਂਕਿ ਨਜਾਇਜ਼ ਕੰਮ ਕਰਾਉਣ ਵਾਸਤੇ ਆਪਾਂ ਪੰਜਾਬੀ ਆ ਨਾ, ਆਪਾਂ ਚਾਹੁੰਦੇ ਹਾਂ ਵੀ ਕੋਈ ਨਾ ਕੁਛ ਆਪਾਂ ਪੁੱਠਾ ਸਿੱਧਾ ਉੱਪਰ ਥੱਲੇ ਕਰਕੇ ਇਹ ਕੰਮ ਕਰਾ ਦਈਏ। ਪਰ ਨਾ ਕਰਿਆ ਕਰੋ ਇੱਦਾਂ, ਇਹ ਗੱਲਾਂ ਕਾਨੂੰਨ ਦੇ ਦਾਇਰੇ ਵਿੱਚ ਨਹੀਂ ਹਨ। ਇਸ ਕਰਕੇ ਕੋਈ ਵੀ ਮੇਰਾ ਵੀਰ ਭੈਣ, ਪੁਲਿਸ ਮਹਿਕਮਾ ਜਾਂ ਇਹ ਸਾਂਝ ਕੇਂਦਰਾਂ ਨੂੰ ਸਖਤ ਹਦਾਇਤ ਆ, ਜਿਹੜੇ ਵੀ ਬਣੇ ਪੰਜਾਬ ਸਰਕਾਰ ਵੱਲੋਂ ਨਿਯੁਕਤ ਕੀਤੇ ਗਏ ਆ, ਉਹਨਾਂ ਨੂੰ ਸਖਤ ਹਦਾਇਤ ਵਾ, ਤੁਸੀਂ ਇਹੋ ਜਿਹੀ ਰਪਟ ਨਹੀਂ ਲਿਖ ਸਕਦੇ ਜਿਨ੍ਹਾਂ ਦੇ ਵਿੱਚ ਅਦਾਲਤੀ ਕਾਰਵਾਈ ਬਣਦੀ। ਇਸ ਕਰਕੇ ਥੋੜ੍ਹਾ ਜਿਹਾ ਧਿਆਨ ਦੇਣ ਵਾਲੀ ਗੱਲ ਇਹ ਆ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ। ਹੁਣ ਇਸ ਤੋਂ ਬਾਅਦ ਅੱਗੇ ਆਪਾਂ ਚੱਲੀਏ, ਜਿਹੜੇ ਕੋਈ ਬਣੇ ਹੋਏ ਕੈਫੇ ਬਣੇ ਹੋਏ ਜਾਂ ਕੋਈ ਜਾਅਲੀ ਆਈਡੀ ਬਣਾ ਕੇ ਆਨਲਾਈਨ ਵੀ ਅੱਜ ਕੱਲ੍ਹ ਕੰਮ ਹੋ ਜਾਂਦਾ, ਆਨਲਾਈਨ ਰਪਟਾਂ ਲਿਖੀਆਂ ਜਾਂਦੀਆਂ।
ਉਹਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਸਖਤ ਕੰਮ ਹੋਣ ਲੱਗ ਪਿਆ ਵਾ। ਜੇ ਕੋਈ ਇਹੋ ਜਿਹਾ ਕੰਮ ਕਰੂਗਾ, ਉਹਦੇ ਖਿਲਾਫ ਕਾਰਵਾਈ ਹੋਊਗੀ, ਸਖਤ ਕਾਨੂੰਨੀ ਕਾਰਵਾਈ ਹੋਊਗੀ, ਜਿਹੜਾ ਜਾਅਲੀ ਆਪਣੀ ਆਈਡੀ ਬਣਾ ਕੇ ਇਹੋ ਜਿਹੀਆਂ ਰਪਟਾਂ ਲਿਖੂਗਾ। ਜਿਹੜਾ ਤਾਂ ਸਹੀ ਕੰਮ ਕਰਦਾ ਆਨਲਾਈਨ ਕਰਨ ਵਾਲਾ, ਉਹ ਕਰੇ। ਜਿਹੜਾ ਵਿਅਕਤੀ ਇਹੋ ਜਿਹਾ ਜਾਅਲੀ ਆਪਣੀ ਜੀਮੇਲ ਜਾਅਲੀ ਬਣਾ ਕੇ ਇਹੋ ਜਿਹੀਆਂ ਰਪਟਾਂ ਲਿਖਦਾ, ਉਹਦਾ ਥਹੁ ਟਿਕਾਣਾ ਕੋਈ ਕੁਛ ਨਹੀਂ ਹੁੰਦਾ। ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਣ ਜਾ ਰਹੀ ਆ। ਇਸ ਕਰਕੇ ਥੋੜ੍ਹਾ ਜਿਹਾ ਸੰਕੋਚ ਕਰੋ, ਨਾ ਇਹੋ ਜਿਹਾ ਕੰਮ ਕਰੋ। ਕਈ ਵਿਅਕਤੀ ਇੱਦਾਂ ਦਾ ਕੰਮ ਕਰਦੇ ਆ, ਉਹ ਆਪਣੀਆਂ ਜਾਅਲੀ ਆਈਡੀ ਬਣਾ ਕੇ ਰਪਟ ਲਿਖਣ ਦੀ ਕੋਸ਼ਿਸ਼ ਕਰਦੇ, ਕਿਉਂਕਿ ਆਨਲਾਈਨ ਦਰਜ ਹੁੰਦੀਆਂ ਨਾ, ਇਸ ਕਰਕੇ ਉਹ ਇੱਕ ਤੋਂ ਬਾਅਦ ਇੱਕ ਚੈੱਕ ਗੁੰਮ ਹੋਏ ਦੀਆਂ, ਰਜਿਸਟਰੀਆਂ ਗੁੰਮ ਹੋਏ ਦੀਆਂ ਰਪਟਾਂ ਲਿਖੀ ਜਾਂਦੇ। ਆਨਲਾਈਨ ਦਰਜ ਕਰਾ ਦਿਓ, ਕੋਈ ਗੱਲ ਨਹੀਂ ਜੀ, ਉਹ ਤਾਂ ਦਰਜ ਤੁਹਾਡੀ ਹੋ ਜਾਣੀ, ਪਰ ਇਸ ਚੱਕਰ 'ਚ ਨਾ ਪਾਓ। ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸ ਰਿਹਾ ਤੁਹਾਨੂੰ ਵੀ ਇਹ ਸਾਰਾ ਅਸਰ ਗਲਤ ਹੈਗਾ। ਜਿਹੜਾ ਵਿਅਕਤੀ ਇੱਦਾਂ ਦਾ ਫਸ ਗਿਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਸਕਦੀ ਆ। ਇਸ ਕਰਕੇ ਇਹ ਕੰਮ ਨਾ ਕਰੋ, ਪ੍ਰੋਸੈਸ ਦੇ ਅੰਦਰ ਕੰਮ ਕਰੋ। ਜੋ ਸਰਕਾਰ ਦੀਆਂ ਹਦਾਇਤਾਂ, ਜੋ ਸੌਫਟਵੇਅਰ ਦੀਆਂ ਹਦਾਇਤਾਂ, ਜੋ ਸਰਕਾਰ ਦੇ ਨਿਯਮ ਆ, ਉਹਦੇ ਮੁਤਾਬਕ ਕਾਰਵਾਈ ਕਰੋ। ਕਦੀ ਵੀ ਗਲਤ ਕੰਮ ਨਾ ਕਰੋ ਜਿਹਦੇ ਨਾਲ ਕੋਈ ਝਮੇਲਾ ਪੈ ਸਕੇ, ਕਾਨੂੰਨੀ ਝਮੇਲਾ ਪੈ ਸਕੇ, ਜਿਹਦੇ ਨਾਲ ਤੁਸੀਂ ਤੰਗੀ ਮਹਿਸੂਸ ਕਰੋ ਜਾਂ ਤੰਗੀ ਤੁਹਾਡੇ ਤੇ ਪੈ ਜਾਵੇ। ਬਹੁਤ ਕੈਫੇ ਵਾਲੇ ਜਿਹੜੇ ਇੱਦਾਂ ਦੀਆਂ ਰਪਟਾਂ ਲਿਖੀ ਜਾਂਦੇ ਜੀ, ਚੈੱਕ ਗੁੰਮ ਹੋ ਗਈ, ਉਹ ਰਪਟ ਲਿਖ ਕੇ ਆਨਲਾਈਨ ਤੁਹਾਡੀ ਦਰਜ ਕਰਾਤੀ, ਲੋਕਾਂ ਕੋਲ ਪੈਸੇ ਲਈ ਜਾਂਦੇ ਆ, ਪਰ ਇਹ ਗਲਤ ਆ। ਇਸ ਕਰਕੇ ਕੋਈ ਵੀ ਇਹੋ ਜਿਹਾ ਕੰਮ ਨਾ ਕਰੋ। ਜਿਹੜੇ ਪੁਲਿਸ ਅਦਾਰੇ ਬਣੇ ਆ, ਜਿਹੜੀਆਂ ਇਹ ਰਪਟਾਂ ਲਿਖਣ ਦਾ ਅਧਿਕਾਰ ਰੱਖਦੇ ਆ, ਉਹ ਇਹੋ ਜਿਹੀਆਂ ਰਪਟਾਂ ਨਹੀਂ ਲਿਖਦੇ। ਕੋਈ ਵੀ ਕੰਮ ਇਹੋ ਜਿਹਾ ਹੋਵੇ, ਉਹਦੀ ਵੈਰੀਫਿਕੇਸ਼ਨ ਹੁੰਦੀ ਆ। ਵੈਰੀਫਿਕੇਸ਼ਨ ਬਾਅਦ ਹੋਣ ਤੋਂ ਫਿਰ ਕੋਈ ਰਪਟ ਲਿਖੀ ਜਾ ਸਕਦੀ ਆ, ਜਿਹੜੇ ਮਾਮਲੇ ਵਿਚਾਰ ਅਧੀਨ ਕੋਰਟ ਦੇ ਹੋਣ। ਇਸ ਕਰਕੇ ਗਲਤ ਕੰਮ ਕਰਨ ਦੀ ਕੋਸ਼ਿਸ਼ ਨਾ ਕਰੋ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਤੰਗੀ ਝੱਲਣੀ ਪਵੇ। ਤੁਸੀਂ ਤੇ ਤੰਗੀ ਝੱਲੋਗੇ ਝੱਲੋਗੇ, ਉਹਦਾ ਕੀ ਜਾਣਾ ਜਿਹਨੇ ਉੱਥੇ ਲੈ ਕੇ ਤੁਹਾਡੇ ਕੋਲ ਪੰਜ ਸੱਤ ਸੌ ਰੁਪਈਆ ਕੈਫੇ ਦੇ ਵਿੱਚ ਰਪਟ ਲਿਖ ਦੇਣੀ, ਉਹਦਾ ਕੀ ਜਾਣਾ, ਪਰ ਫਸੂਗਾ ਉਹ ਵੀ, ਕਾਨੂੰਨੀ ਕਾਰਵਾਈ ਉਹਦੇ ਵੀ ਖਿਲਾਫ ਹੋਊਗੀ। ਇਸ ਕਰਕੇ ਕੋਈ ਵੀ ਇਹੋ ਜਿਹਾ ਗੈਰ ਕਾਨੂੰਨੀ ਕੰਮ ਨਾ ਕਰੋ ਜਿਹਦੇ ਨਾਲ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਕੋਈ ਤੰਗੀ ਪੇਸ਼ ਆਉਂਦੀ ਹੋਵੇ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਮੈਂ ਤੁਹਾਨੂੰ ਅੱਜ ਥੋੜ੍ਹੀ ਜਿਹੀ ਜਾਣਕਾਰੀ ਦੇ ਦੇਵਾਂ। ਜਿਹੜੇ ਲੋਕ ਇਹੋ ਜਿਹੀਆਂ ਚੈੱਕ ਬੁੱਕਾਂ ਗੁੰਮ ਹੋਣ ਸੰਬੰਧੀ, ਜਿਹੜੇ ਲੋਕ ਰਜਿਸਟਰੀਆਂ ਗੁੰਮ ਹੋਣ ਸੰਬੰਧੀ ਆਨਲਾਈਨ ਰਪਟਾਂ ਦਰਜ ਕਰਦੇ ਨੇ, ਉਹ ਰਪਟਾਂ ਦਰਜ ਕਰਨ ਤੋਂ ਗੁਰੇਜ਼ ਕਰੋ। ਅੱਗੇ ਤੋਂ ਇਹੋ ਜਿਹਾ ਸੌਫਟਵੇਅਰ ਅਪਡੇਟ ਹੋ ਗਿਆ ਹੈ, ਉਹੋ ਹੀ ਕੰਮ ਹੋਊਗਾ। ਜਦੋਂ ਤੁਸੀਂ ਸਹੀ ਆਪਣੀ ਜੀਮੇਲ ਤੇ ਸਹੀ ਕੰਮ ਕਰਨ ਲਈ ਇਹੋ ਜਿਹਾ ਡਾਊਨਲੋਡ ਕੰਮ ਕਰਦੇ ਹੋ, ਤੁਹਾਨੂੰ O T P ਆਊਗਾ। O T P ਆਉਣ ਤੇ ਉਹ ਤੁਹਾਡੇ ਮੋਬਾਈਲ ਦੇ ਵਿੱਚ ਤੁਹਾਨੂੰ ਪਰਮਿਸ਼ਨ ਦਊਗਾ ਵੀ ਤੁਸੀਂ ਇਹ ਕੰਮ ਕਰ ਸਕਦੇ ਆ, ਤੁਹਾਨੂੰ ਅਥਾਰਟੀ ਦਊਗਾ। ਫਿਰ O T P ਤੁਸੀਂ ਸਬਮਿਟ ਕਰੋਗੇ, ਜੇਕਰ ਤੁਹਾਡਾ ਸਹੀ ਜੀਮੇਲ ਐਡਰੈਸ ਹੋਇਆ ਤਾਂ ਤਾਂ ਉਹ ਰਪਟ ਲਿਖੀ ਜਾਊਗੀ। ਅਦਰਵਾਈਜ਼ ਜਿਹੜੇ ਅੰਨ੍ਹੇਵਾਹ ਇਹੋ ਜਿਹਾ ਕੰਮ ਕਰ ਰਹੇ ਆ, ਸੁਚੇਤ ਹੋ ਜਾਣ, ਇਹੋ ਜਿਹਾ ਕੰਮ ਨਾ ਕਰਨ, ਕਿਉਂਕਿ ਆਉਣ ਵਾਲੇ ਦਿਨਾਂ ਤੇ ਇਹਦੇ ਉੱਤੇ ਵੀ ਸ਼ਿਕੰਜਾ ਜਿਹੜਾ ਕੱਸਿਆ ਜਾ ਰਿਹਾ।
ਮੈਂ ਵੀਡੀਓ ਬਣਾਈ, ਤੁਹਾਡੇ ਸਾਹਮਣੇ ਪੇਸ਼ ਕੀਤੀ। ਜੇ ਵੀਡੀਓ ਵਿੱਚੋਂ ਤੁਹਾਨੂੰ ਕੁਝ ਵੀ ਚੰਗਾ ਲੱਗਾ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਨੀਅਰ ਡੀਅਰ ਨਾਲ ਸੰਪਰਕ ਕਰਿਓ, ਦੱਸਿਓ ਉਹਨਾਂ ਨੂੰ, ਆਪਣੇ ਅੜਮੁੱਲੇ ਵੱਡਮੁੱਲੇ ਜਿਹੜੇ ਸੁਝਾਅ ਉਹ ਜ਼ਰੂਰ ਦਿਓ। ਕਮੈਂਟਸ ਬਾਕਸ 'ਚ ਜਾ ਕੇ ਦੱਸਿਆ ਕਰੋ ਜ਼ਰੂਰ ਵੀ ਵੀਡੀਓ ਦੇ ਵਿੱਚੋਂ ਤੁਹਾਨੂੰ ਕੁਛ ਨਾ ਕੁਛ ਫਾਇਦਾ ਮਿਲਿਆ ਕਿ ਨਹੀਂ ਮਿਲਿਆ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।